ਚੋਣ ਕਮਿਸ਼ਨ ਦੇ ਹੁਕਮਾਂ ਦੇ ਤਹਿਤ ਪ੍ਰਸ਼ਾਸਨ ਦੇ ਵੱਲੋਂ ਅੱਸੀ ਪਚਾਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਦੀ ਘਰ-ਘਰ ਜਾ ਕੇ ਵੋਟ ਪੋਲ ਕਰਵਾਈ ਜਾ ਰਹੀ ਹੈ ਤੇ ਇਹ ਹਨ fazilka ਦੇ ਬਜ਼ੁਰਗ ਤਿਲਕ ਰਾਜ, ਜੋ ਕਿ ਘਰ ਬੈਠੇ ਵੋਟ ਪਾ ਕੇ ਬੇਹੱਦ ਖੁਸ਼ ਨੇ। ਗਾੰਧੀਨਗਰ ਵਿੱਚ ਰਹਿਣ ਵਾਲੇ ਤਿਲਕ ਰਾਜ ਦੇ ਘਰ ਜਦ ਪ੍ਰਸ਼ਾਸਨਿਕ ਅਧਿਕਾਰੀ ਵੋਟ ਪੋਲ ਕਰਵਾਉਣ ਆਏ ਤਾਂ ਉਹਨਾਂ ਨੱਚ ਟੱਪ ਕੇ ਉਹਨਾਂ ਦਾ ਸਵਾਗਤ ਕੀਤਾ। ਘਰ ਨੂੰ ਗੁਬਾਰਿਆਂ ਤੇ ਸਜਾਵਟੀ ਸਮਾਨ ਦੇ ਨਾਲ ਸਜਾ ਕੇ ਇੱਕ ਮਾਡਰਨ ਬੂਥ ਤਿਆਰ ਕੀਤਾ ਹੋਇਆ ਸੀ। ਵੋਟ ਪੋਲ ਕਰਨ ਤੋਂ ਬਾਅਦ ਤਿਲਕ ਰਾਜ ਇਸ ਸਹੂਲਤ ਦੀ ਸ਼ਲਾਘਾ ਕਰਦੇ ਨਜ਼ਰ ਆਏ।
वोट के लिए हमारे घर पे आए हैं, मैं उन सब का तहे दिल से धन्यवाद करता हूं और सब मुझसे छोटे हैं, सबको मैं ये आशीर्वाद देता हूं कि हर काम में आप अलग अलग उन्नति करें, ताकि मेरी दुआ है जो आपके लिए स्वीकार हो। जितना महसूस हो रहा है कि ये स्कीम जो मैडम ने निकाली है वो काबिल तारीफ है। हर बुजुर्ग आदमी घर बैठे फायदा उठा रहा है, नहीं तो बहुत मुश्किल होता था। ये मैडम की बहुत सोच विचार और उसका ख्याल इतना अच्छा हुआ कि बुजुर्ग आदमी कोई दुखी ना हो, उसके बैठे घर पे ही वोट बन जाए।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟੀਮ ਇੰਚਾਰਜ ਕੇਵਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਕਰੀਬ ਚੌਵੀ ਬਜ਼ੁਰਗਾਂ ਦੀਆਂ ਵੋਟਾਂ ਪੋਲ ਕਰਵਾਈਆਂ ਜਾ ਚੁੱਕੀਆਂ ਨੇ ਤੇ ਇਹਨਾਂ ਦੀ ਗਿਣਤੀ ਵੀ ਚਾਰ ਜੂਨ ਨੂੰ ਦੂਜੀਆਂ ਵੋਟਾਂ ਦੇ ਨਾਲ ਹੀ ਹੋਵੇਗੀ।
ਜਿਹੜਾ ਇਹ ਚੋਣ ਕਮਿਸ਼ਨ ਦਾ ਜੋ ਵੀ ਸੀਗਾ, ਪਚਾਸੀ ਸਾਲ ਤੋਂ ਉੱਪਰ ਦੇ ਜਿਹੜੇ ਵੋਟਰ ਹੈਗੇ, ਉਹਨਾਂ ਨੂੰ ਘਰ ਘਰ ਜਾ ਕੇ ਜਿਹੜਾ ਵੋਟ ਪਾਉਣ ਦਾ ਅਧਿਕਾਰ ਸੀਗਾ ਉਹ ਦਿੱਤਾ ਸੀਗਾ। ਉਹਦੇ ਤਹਿਤ ਅਸੀਂ ਅੱਜ ਜਿਹੜੀ VOTING ਕਰਵਾ ਰਹੇ ਹਾਂ ਘਰ ਘਰ ਜਾ ਕੇ, ਤੇ ਉਹ ਤਿਲਕ ਰਾਜ ਜੀ ਤੋਂ ਜਿਹੜੀ VOTING ਹੁਣ ਅਸੀਂ ਕਰਵਾਈ ਹੈ, ਸਭ ਮਤਲਬ ਇਹਦੇ ਨਾਲ ਹਰ ਬੰਦਾ ਖੁਸ਼ ਹੈਗਾ ਕਿ ਉਹਨਾਂ ਨੂੰ ਇੰਨੀ ਜਿਹੜੀ ਹੈ ਗਰਮੀ ਦੇ ਵਿੱਚ ਨਹੀਂ ਜਾਣਾ ਪੈ ਰਿਹਾ ਤੇ ਇੱਕ ਉਹਨਾਂ ਦੀ ਘਰ ਬੈਠ ਕੇ ਹੀ VOTING ਹੋਈ ਹੈ। ਟੋਟਲ ਤਾਂ ਨਹੀਂ ਪਤਾ ਜੀ, ਜਿਹੜੀ ਸਾਨੂੰ ਮਤਲਬ ਜਿਹੜੀ ਟੀਮ ਹੈ ਸਾਡੀ, ਉਹਦੇ 'ਚ ਜਿਹੜੀਆਂ ਸਤਾਈ ਵੋਟਾਂ ਸੀਗੀਆਂ ਸਾਡੇ ਕੋਲ, ਤੇ ਹੁਣ ਤੱਕ ਅਸੀਂ ਜਿਹੜੀਆਂ ਮਤਲਬ ਚੌਵੀ ਵੋਟਾਂ ਜਿਹੜੀਆਂ ਉਹ ਉਹ ਆ ਚੁੱਕੇ ਹੈਗੇ ਤੇ ਤਿੰਨ ਵੋਟਾਂ ਬਾਕੀ ਨੇਗੀਆਂ। ਜਦੋਂ ਕਾਊਂਟਿੰਗ ਵਾਲੇ ਮਤਲਬ ਜਿਹੜਾ ਪਹਿਲਾ ਰਾਊਂਡ ਹੁੰਦਾ ਕਾਊਂਟਿੰਗ 'ਚ, ਉਹ ਪਹਿਲਾਂ ਜਿਹੜੀ ਬੈਲਟ ਪੇਪਰ ਵਾਲੀ ਵੋਟ ਕਾਊਂਟ ਹੁੰਦੀ ਹੈਗੀ, ਉਸ ਤੋਂ ਬਾਅਦ ਜਿਹੜੀ ਮਸ਼ੀਨਾਂ ਵਾਲੀ ਵੋਟ ਕਾਊਂਟ ਹੁੰਦੀ ਹੈ, ਉਸੇ ਦਿਨ ਹੀ ਖੋਲ੍ਹੇ ਜਾਣਗੇ ਸਾਰੇ ਜਿਹੜੇ। ਬਹੁਤ ਵਧੀਆ ਜੀ, ਮਤਲਬ ਵੋਟਰ 'ਚ ਖੁਸ਼ੀ ਹੈ ਇਸ ਚੀਜ਼ ਦੀ, ਲੋਕ ਜਿੰਨਾ ਜਿਹੜੇ ਮਤਲਬ ਵੋਟਰ ਨੇਗੇ ਆਪਦੇ ਘਰ ਨੂੰ ਇੰਨਾ ਵਧੀਆ ਜਿਹੜਾ ਇਹਨਾਂ ਨੇ ਸਵਾਗਤ ਕੀਤਾ, ਹਰ ਡੀਸੀ ਸਾਹਿਬ ਦਾ ਵੀ ਕੀਤਾ ਹੋਇਆ ਹੈਗਾ, ਮਤਲਬ ਬਹੁਤ ਵਧੀਆ, ਇੰਨੀ ਖੁਸ਼ੀ, ਬਹੁਤ ਵਧੀਆ ਲੱਗਿਆ ਇੱਥੇ ਆ ਕੇ।